ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜੋ ਨੇ ਚਿਨੌਨ ਦੀਆਂ ਆਉਣਗੀਆਂ, ਸੂਟ ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੇਗਾ। 2600 ਇਹਦਾ ਰੇਟ ਹੈ। ਕੋਸ਼ਿਸ਼ ਕਰਾਂਗੀ ਜਿਹੜੇ ਵੀ ਸੂਟਾਂ ਦਾ ਰੇਟ ਦੱਸਿਆ ਜਾਏ, ਮੈਂ ਦੱਸ ਦਿਆਂ। ਇਹ ਟਿਸ਼ੂ, ਡਾਇਮੰਡ ਟਿਸ਼ੂ ਵਿੱਚ ਆਏਗਾ ਸ਼ਰਟ, ਪਿਓਰ ਹੈਂਡ ਵਰਕ ਵਿੱਚ ਆਏਗੀ। ਇਹਦੇ ਵਿੱਚ ਮੇਰੇ ਕੋਲ ਚਾਰ ਤਿੰਨ ਕਲਰ ਅਵੇਲੇਬਲ ਨੇ। ਸਿੰਗਲ ਕਲਰ ਆਇਆ ਸੀ, ਹੁਣ ਇਹਦੇ ਵਿੱਚ ਦੋ ਨਿਊ ਕਲਰ ਐਡ ਕਰ ਦਿੱਤੇ ਨੇ। ਇਹ ਵਾਲਾ ਵੀ ਆਫ ਵਾਈਟ ਟੋਨ ਵਿੱਚ ਸਿੰਗਲ ਕਲਰ ਆਏਗਾ, ਸ਼ਿਮਰ ਦਾ ਇਹ suit, all over heavy hand work ਹੈ। ਸਲਵਾਰ ਤੇ ਵੀ ਵਰਕ ਹੈ, ਚਿਨੌਨ ਦਾ ਸਿੱਪੀ ਵਾਲਾ ਦੁਪੱਟਾ ਆਏਗਾ। ਕਲਰ ਇਹਦੇ ਵਿੱਚ ਸਿੰਗਲ ਹੀ ਹੈ। ਇਹ ਕ੍ਰਸ਼ ਟਿਸ਼ੂ ਵਿੱਚ ਤੁਹਾਨੂੰ ਸ਼ਰਟ ਮਿਲੇਗੀ, ਟੈਬੀ ਦੀ ਸਲਵਾਰ ਮਿਲੇਗੀ, ਸਿੰਗਲ ਕਲਰ ਹੈ, ਸ਼ਿਮਲ ਦਾ ਡਬਲ ਟੋਨ ਸ਼ੇਡ ਵਾਲਾ ਦੁਪੱਟਾ ਮਿਲੇਗਾ। ਤੇ ਇਹ ਵਾਲਾ ਜਿਹੜਾ ਸੂਟ ਹੈ, ਇਹ ਵੀ ਤੁਹਾਨੂੰ ਸਿੰਗਲ ਕਲਰ ਵਿੱਚ ਹੀ ਮਿਲੇਗਾ। ਰੰਗ ਬਹੁਤ ਪਿਆਰਾ ਹੈ, ਸੋਹਣਾ, ਵੈਡਿੰਗ ਸਪੈਸ਼ਲ ਕਲਰ ਹੈ। ਵੈਲਵਟ ਸ਼ਰਟ, ਵੈਲਵਟ ਦਾ ਹੈਵੀ ਸ਼ਰਾਰਾ ਮਿਲੇਗਾ ਤੇ ਵੈਲਵਟ ਦਾ ਹੀ ਫੋਰ ਸਾਈਡ ਵਾਲਾ ਤੁਹਾਨੂੰ ਦੁਪੱਟਾ ਮਿਲੇਗਾ। ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਇਹ ਵਾਲੇ ਜਾਂ ਕੁਝ ਸੂਟ ਜਿਹੜੇ ਨੇ ਇਹ ਸਿੰਗਲ ਸਿੰਗਲ ਕਲਰ ਵਿੱਚ ਹੀ ਚੱਲਣਗੇ। ਇਹ ਸ਼ਿਮਰ ਦੀ ਸ਼ਰਟ ਵਾਲਾ ਪਿਓਰ ਫੁੱਲ ਹੈਂਡ ਵਰਕ ਵਾਲਾ ਸ਼ਿਮਰ ਹੈਵੀ ਸਲਵਾਰ ਹੈ, ਚਿਨੌਨ ਦਾ ਦੁਪੱਟਾ ਮਿਲੇਗਾ। ਇਹ ਕੁਛ ਅੱਗੇ ਤੱਕ ਜਿਹੜੀਆਂ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨੇ, ਇੱਕ ਸਿੰਗਲ ਸਿੰਗਲ ਕਲਰ ਵਿੱਚ ਚੱਲਣਗੀਆਂ। ਇਹ ਵਾਲੇ ਜਿਹੜੇ ਸੂਟ ਨੇ, ਇਹ 6 ਰੰਗਾਂ ਵਿੱਚ ਆਏ ਨੇ। ਬਨਾਰਸੀ ਸ਼ਰਟ ਹੈ, ਟੈਬੀ ਦੀ ਸਲਵਾਰ ਹੈ, ਚਿਨੌਨ ਦਾ ਡਿਊ ਡ੍ਰੌਪਸ ਵਾਲਾ ਦੁਪੱਟਾ ਆਏਗਾ। 2600 ਇਹਦਾ ਪ੍ਰਾਈਸ ਹੈ। ਬਾਟਮ ਪਲੇਨ ਹੈ, ਸ਼ਰਟ ਬਹੁਤ ਪਿਆਰੀ ਬਨਾਰਸੀ ਵਾਲੀ ਹੈ, 6 ਰੰਗਾਂ ਵਿੱਚ ਆਏਗਾ। ਰੰਗ ਜੇ ਫਿਲਹਾਲ ਇਹਦੇ ਵਿੱਚ ਸਾਰੇ ਹੀ ਅਵੇਲੇਬਲ ਨੇ। ਤੁਸੀਂ ਅਗਰ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਦਿੱਤਾ ਹੋਇਆ, ਨੰਬਰ ਜਾ ਕੇ ਮੈਸੇਜ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ। 6 ਰੰਗਾਂ ਵਿੱਚ ਇਹ ਸੂਟ ਆਉਣਗੇ। ਇਹ ਸਿੰਗਲ ਆਏਗਾ, ਔਰਗੈਂਜ਼ਾ ਬੂਟੀ ਸ਼ਰਟ ਹੈ, ਔਰਗੈਂਜ਼ਾ ਹੈਵੀ ਦੁਪੱਟਾ ਹੈ, ਟੈਬੀ ਦੀ ਹੈਵੀ ਬਾਟਮ ਆਏਗੀ, ਸਿੰਗਲ ਕਲਰ ਹੈ। ਇਹ ਔਰਗੈਂਜ਼ਾ ਬਨਾਰਸੀ ਬੂਟੀ ਸ਼ਰਟ ਆਏਗੀ, ਹੈਵੀ ਹੈਂਡ ਵਰਕ ਹੈ, ਔਰਗੈਂਜ਼ਾ ਦਾ ਹੀ ਨਾਲ ਤੁਹਾਨੂੰ ਦੁਪੱਟਾ ਮਿਲੇਗਾ। ਇਹ ਵੀ ਅੱਗੇ ਕੁਛ ਦੋ ਤਿੰਨ ਕਲੈਕਸ਼ਨਾਂ ਚੱਲਣਗੀਆਂ ਜਿਹੜੀਆਂ ਸਿੰਗਲ ਸਿੰਗਲ ਕਲਰ ਵਿੱਚ ਆਉਣਗੀਆਂ। ਅੱਗੇ ਚੱਲ ਕੇ ਇਹਨਾਂ ਵਿੱਚ ਹੋਰ ਕਲਰ ਆ ਸਕਦੇ ਨੇ, ਪਰ ਅਜੇ ਫਿਲਹਾਲ ਇਹ ਸਿੰਗਲ ਸਿੰਗਲ ਕਲਰ ਵਿੱਚ ਅਵੇਲੇਬਲ ਨੇ। ਇਹ ਵੀ ਟੈਬੀ ਸਿਲਕ ਵਿੱਚ ਹੀ ਆਏਗਾ, ਬਹੁਤ ਭਾਰਾ ਹੈ, ਹੈਂਡ ਵਰਕ ਵਾਲਾ ਦੁਪੱਟਾ ਇਹਦੇ ਨਾਲ ਬਹੁਤ ਪਿਆਰਾ ਔਰਗੈਂਜ਼ਾ ਦਾ ਆਏਗਾ। ਜਿਹੜੀ ਹੁਣ ਇਸ ਤੋਂ ਬਾਅਦ ਕਲੈਕਸ਼ਨ ਆ ਰਹੀ ਹੈ, ਦੋ ਰੰਗਾਂ ਵਿੱਚ ਆਏਗੀ। ਇਹ ਵੈਲਵਟ ਦੀ ਸ਼ਰਟ ਹੈ, ਬਹੁਤ ਪਿਆਰਾ ਜਿਹਾ ਸੁਪੀਰੀਅਰ ਕੁਆਲਿਟੀ ਦਾ ਇਹਦਾ ਫੈਬਰਿਕ ਹੈ। ਰੰਗ ਤੇ ਡਿਜ਼ਾਈਨ ਦੋ ਨੇ, ਮੈਂ ਦੋਨੋਂ ਇੱਥੇ ਐਡ ਕੀਤੇ ਹੋਏ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ, ਤਾਂ ਨੰਬਰ ਜਾ ਕੇ ਮੈਸੇਜ ਕਰ ਦੇਣਾ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਰਿਪਲਾਈ ਜਿੰਨੀ ਜਲਦੀ ਹੋ ਸਕੇ ਤੁਹਾਨੂੰ ਮਿਲ ਜਾਵੇ।
ਇਹ ਵੀ ਸਿੰਗਲ ਕਲਰ ਵਿੱਚ 790 ਵਿੱਚ ਤੁਹਾਨੂੰ ਸੂਟ ਮਿਲੇਗਾ। ਹੁਣ ਜਿਹੜੀਆਂ ਕਲੈਕਸ਼ਨਾਂ ਹੁਣ ਇਸ ਤੋਂ ਬਾਅਦ ਵਾਲੀਆਂ ਆ ਰਹੀਆਂ ਨੇ, ਇਹ ਸਾਰੀਆਂ ਕਲੈਕਸ਼ਨਾਂ ਘੱਟ ਰੇਟ ਵਾਲੀਆਂ ਨੇ। ਇਹ ਦੋ ਰੰਗਾਂ ਵਿੱਚ, ਇੱਕ ਰਸਟ ਤੇ ਇੱਕ ਪਰਪਲ ਟੋਨ ਵਿੱਚ ਆਏਗਾ। 1000 ਵਿੱਚ ਤੁਹਾਨੂੰ ਮਿਲੇਗਾ। ਪਿਓਰ ਨੈਚੁਰਲ ਕਰੇਪ ਦਾ ਸੂਟ ਹੈ, 5 ਮੀਟਰ ਦਾ। ਦੁਪੱਟਾ ਚਿਨੌਨ ਦਾ, ਹੈਵੀ ਐਮਬ੍ਰੋਇਡਰੀ ਵਿੱਚ ਤੁਹਾਨੂੰ ਦੋ ਰੰਗਾਂ ਵਿੱਚ ਸੂਟ ਮਿਲ ਜੇਗਾ। 1000 ਰੁਪਏ ਦਾ ਪ੍ਰਾਈਸ ਹੈ। ਇਹ ਵਾਲਾ ਸਿੰਗਲ ਕਲਰ ਵਿੱਚ ਤੁਹਾਨੂੰ 890 ਵਿੱਚ ਬਹੁਤ ਪਿਆਰਾ ਹੈਂਡਵਰਕ ਵਾਲਾ, ਪਰਲ ਵਰਕ ਵਾਲਾ ਡਿਜ਼ਾਈਨ ਮਿਲ ਜੇਗਾ। ਇਹਦੇ ਵਿੱਚ ਸਿੰਗਲ ਕਲਰ ਹੀ ਅਵੇਲੇਬਲ ਹੈ, ਪ੍ਰਾਈਸ 890 ਹੈ। ਇਹਦੇ ਵਿੱਚ ਦੋ ਕਲਰ ਆਏ ਨੇ। 1200 ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਨੈਚੁਰਲ ਕਰੇਪ ਦਾ ਹੈਂਡਵਰਕ ਵਾਲਾ, ਦੁਪੱਟਾ ਚਿਨੌਨ ਦਾ ਆਏਗਾ ਇਹਦੇ ਵਿੱਚ। ਇਹ ਸਿੰਗਲ ਕਲਰ ਆਫ ਵਾਈਟ ਵਿੱਚ ਤੁਹਾਨੂੰ ਮਿਲੇਗਾ 790 ਵਿੱਚ। ਮੈਂ ਕੋਸ਼ਿਸ਼ ਕੀਤੀ ਹੈ ਕਿ ਜੇਕਰ ਰੇਟ ਸਭ ਦੇ ਮੈਂ ਦੱਸ ਦਿਆਂ, ਅਗਰ ਰਹਿ ਜਾਂਦਾ ਹੈ ਤਾਂ ਨੰਬਰ 'ਤੇ ਜਾ ਕੇ ਪੁੱਛ ਸਕਦੇ ਹੋ ਤੁਸੀਂ। ਨੰਬਰ ਮੈਂ ਆਪਣਾ ਐਡ ਕੀਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ।
ਇਹ ਵਾਲੇ ਵੈਲਵਟ ਦੇ ਸੂਟ ਆਉਣਗੇ 1100 ਰੁਪਿਆਂ ਦੇ। ਤੁਸੀਂ ਇਹ ਸੂਟ ਬਾਈ ਕਰ ਸਕਦੇ ਨੇ। ਬਹੁਤ ਪਿਆਰੇ ਸੋਹਣੇ ਵੈਲਵਟ ਦੇ ਸੂਟ ਨੇ। ਰੰਗ ਦੇ ਡਿਜ਼ਾਈਨ 4 ਤੋਂ 5 ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਮੈਂ ਸਿੰਗਲ ਕਲਰ ਵਿੱਚ 790 ਦੇ ਵਿੱਚ ਤੁਹਾਨੂੰ ਮਸਲੀਨ ਕਾਟਨ ਦਾ 5 ਮੀਟਰ ਦਾ ਸੂਟ ਮਿਲੇਗਾ। ਦੁਪੱਟਾ ਵੀ ਮਸਲੀਨ ਦਾ, ਸਿੰਗਲ ਕਲਰ ਨਾਲ ਆਏਗਾ। ਇਹ ਵਾਲਾ ਜਿਹੜਾ ਪਰਪਲ ਡਾਰਕ ਟੋਨ ਵਿੱਚ 5 ਮੀਟਰ ਦਾ natural crepe single colour ਦੇ ਨਾਲ embroidery, hand work, original mirror work ਆਏਗਾ। ਪ੍ਰਾਈਸ ਇਹਦਾ 1000 ਰੁਪਇਆ। ਚਿਨੌਨ ਦਾ ਦੁਪੱਟਾ, embroider dupatta, same as it is ਆਏਗਾ, ਓਰੀਜਨਲ ਪਿਕਚਰ ਹੈ। ਇਹ ਵਾਲਾ ਵੈਲਵਟ ਦਾ ਸੂਟ ਆਏਗਾ ਸਿਰਫ ਤੇ ਸਿਰਫ 890 ਦੇ ਵਿੱਚ। ਦੁਪੱਟਾ ਚਿਨੌਨ ਦਾ ਆਏਗਾ ਡਬਲ ਸ਼ੇਡ ਵਿੱਚ ਤੇ ਫੋਰ ਸਾਈਡਰ ਤੇ ਲੈਸ ਲੱਗੀ ਹੈ। ਬਾਕੀ ਅਗਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ, ਜਾਂ ਇਹ ਅੱਜ ਦੀ ਵੀਡੀਓ ਵਿੱਚੋਂ, ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ, ਤਾਂ ਮੈਂ ਆਪਣਾ ਨੰਬਰ 6239245750 ਦਿੱਤਾ। ਉਸ ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਕਾਟਨ ਦੀਆਂ ਨੇ, ਸੇਲ 'ਤੇ ਆਈਆਂ ਸੀ, ਇਸ ਲਈ ਮੈਂ ਕੁਛ ਕਲੈਕਸ਼ਨਾਂ ਜਿਹੜੀਆਂ ਆਪਸ਼ਨ ਇੱਥੇ ਐਡ ਕਰ ਦਿੱਤੀਆਂ ਨੇ। ਸਿਰਫ ਤੇ ਸਿਰਫ 480 ਵਿੱਚ ਤੁਸੀਂ ਸੂਟ ਬਾਈ ਕਰ ਸਕਦੇ ਹੋ। ਕੁਛ ਐਮਬ੍ਰੋਇਡਰੀ ਵਾਲੇ ਵੀ ਹੈਗੇ ਨੇ, ਕੁਛ ਸਿੰਪਲ ਪ੍ਰਿੰਟਡ ਆਉਣਗੇ, ਗਲੇ 'ਤੇ ਐਮਬ੍ਰੋਇਡਰੀ ਆ, ਬਾਟਮ ਕੁਛ ਨਾਲ ਪਲੇਨ ਆਏਗਾ, ਕੁਛ ਨਾਲ ਪ੍ਰਿੰਟਡ ਆਏਗਾ। ਡੋਲਫਿਨ ਬ੍ਰਾਂਡ ਦਾ ਟੌਪ ਪਿਓਰ ਕਾਟਨ ਦਾ ਅਨਸਟਿਚ ਹੈ, ਬਹੁਤ ਹੀ ਪਿਆਰਾ ਪ੍ਰਿੰਟ ਤੇ ਵਰਕ ਹੈ। ਬਾਟਮ ਵੀ 2.5 ਮੀਟਰ ਕਾਟਨ ਦਾ ਆਏਗਾ, ਦੁਪੱਟਾ ਵੀ ਤੁਹਾਨੂੰ ਨਾਲ ਕਾਟਨ ਦਾ ਮਿਲੇਗਾ। ਤੇ ਨਵੇਂ ਨਵੇਂ ਡਿਜ਼ਾਈਨ ਆਏ ਨੇ ਜਿਹੜੇ ਆਹ ਵਾਲੇ, ਹੁਣ ਸਾਰੇ ਦੇ ਸਾਰੇ ਡਿਜ਼ਾਈਨ ਆ ਰਹੇ ਨੇ, ਸਾਰੇ ਹੀ ਨਿਊ ਨੇ। ਰੰਗ ਤੇ ਡਿਜ਼ਾਈਨ ਬਹੁਤ ਪਿਆਰੇ ਨੇ, ਕਾਟਨ ਦਾ ਫੈਬਰਿਕ ਹੈ, ਗਰਮੀਆਂ ਵਾਲੇ ਸਪੈਸ਼ਲ ਸੂਟ ਨੇ, ਸੇਲ ਵਿੱਚ ਆਏ ਸੀ ਤਾਂ ਮੈਂ ਇੱਥੇ ਐਡ ਕਰ ਦਿੱਤੇ। ਬਾਕੀ ਤੁਸੀਂ ਅਗਰ ਸੇਲ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਜਿਹੜਾ ਰੀਸੈਲਰਸ ਦਾ ਗਰੁੱਪ ਬਣਿਆ ਹੋਇਆ ਉਹਦੇ ਵਿੱਚ ਐਡ ਕਰ ਲਵਾਂਗੀ। ਡੇਲੀ ਅਪਡੇਟਸ ਦੇ ਲਈ ਤੁਹਾਨੂੰ ਫਿਰ ਡੇਲੀ ਜੋ ਵੀ ਸੂਟ ਆਉਣਗੇ ਆ ਜਾਇਆ ਕਰਨਗੇ। ਅਤੇ ਜੇਕਰ ਤੁਸੀਂ ਸਟੇਟਸ ਦੇਖਣਾ ਹੈ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋ ਹੋ ਜਾਏਗਾ।
ਬਾਕੀ ਕਲੈਕਸ਼ਨਾਂ ਤੇ ਸੂਟ ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਜਿਹੜੇ ਡਿਜ਼ਾਈਨ, ਪੈਟਰਨ, ਕਢਾਈਆਂ ਜਾਂ ਜੋ ਵੀ ਸਾਰਾ ਕੁਝ ਅਵੇਲੇਬਲ ਹੈ। ਤੁਸੀਂ ਬਾਈ ਕਰਨਾ ਇਹਦਾ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅਗਰ ਚੈਨਲ 'ਤੇ ਨਵੇਂ ਹੋ, ਵੀਡੀਓ ਨੂੰ ਫਸਟ ਟਾਈਮ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ, ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨਾਂ ਦੇ ਨਾਲ, ਕਿਵੇਂ ਦੇ ਰੰਗਾਂ ਵਾਲੇ ਟ੍ਰੈਂਡ ਕਰ ਰਹੇ ਨੇ। ਸੂਟ ਸਾਰੇ ਹੀ ਐਕਸਕਲੂਸਿਵ ਹੁੰਦੇ ਨੇ, ਬਹੁਤ ਪਿਆਰੇ ਰੰਗਾਂ ਤੇ ਡਿਜ਼ਾਈਨਾਂ ਨਾਲ ਆਉਂਦੇ ਨੇ, ਹਮੇਸ਼ਾ ਅਫੋਰਡੇਬਲ ਪ੍ਰਾਈਸ 'ਤੇ ਆਉਂਦੇ ਨੇ। ਰੇਟ ਮੈਂ ਕੋਸ਼ਿਸ਼ ਕਰਦੀ ਹਾਂ ਕਿ ਅਗਰ ਇੱਥੇ ਦੱਸ ਦਿੱਤਾ ਜਾਵੇ ਤਾਂ ਤੁਹਾਨੂੰ ਵੀ ਈਜ਼ੀ ਹੋ ਜਾਏਗਾ ਤੇ ਮੈਨੂੰ ਵੀ। ਬਾਕੀ ਅਗਰ ਕਿਸੇ ਦਾ ਰੇਟ ਰਹਿ ਜਾਂਦਾ ਹੈ, ਨਹੀਂ ਦੱਸਿਆ ਜਾਂਦਾ, ਤਾਂ ਨੰਬਰ 'ਤੇ ਸਕਰੀਨਸ਼ਾਟ ਸੈਂਡ ਕਰ ਦਿਓ। ਜਿਸ ਵੀ ਸੂਟ ਦਾ ਤੁਸੀਂ ਰੇਟ ਜਾਣਨਾ ਹੈ, ਡਿਟੇਲ ਜਾਣਨੀ ਹੈ, ਤੁਹਾਨੂੰ ਤੁਹਾਡੀ ਜਿਹੜੀ ਡਿਟੇਲ ਦੀ ਕੁਐਰੀ ਹੈ ਰੇਟ ਬਾਰੇ ਜਾਂ ਹੋਰ ਵੀ, ਉਹ ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਇਹਨਾਂ ਵਿੱਚ ਰੰਗ ਤੇ ਡਿਜ਼ਾਈਨ ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਬਣਾਏ ਗਏ ਨੇ। ਲਾਈਟ ਟੋਨ ਹੋ ਗਏ, ਡਾਰਕ ਟੋਨ ਹੋ ਗਏ, ਮੀਡੀਅਮ ਟੋਨਸ ਹੋ ਗਏ, ਸਾਰੇ ਹੀ ਟੋਨ ਹੈਗੇ ਨੇ। ਕਲਰ ਜਿਹੜੇ ਨੇ ਫਿਲਹਾਲ ਥੋੜ੍ਹੇ ਸਿਲੈਕਟਡ ਪੀਸ ਆਏ ਨੇ, ਕਿਉਂਕਿ ਹੁਣ ਸਮਰ ਸੀਜ਼ਨ ਓਵਰ ਹੈ। ਜਿਹੜੇ ਕੁਛ ਕਲੈਕਸ਼ਨਾਂ ਰਹਿ ਗਈਆਂ ਸੀ, ਲੈਫਟ ਸੀ, ਉਹਨਾਂ ਨੂੰ ਸੇਲ 'ਤੇ ਲੈ ਆਂਦਾ। ਤੇ ਇਹ ਵਾਲੇ ਹੀ ਜਿਹੜੇ ਕਲਰ ਤੇ ਡਿਜ਼ਾਈਨ ਪੈਟਰਨ ਇੱਥੇ ਮੈਂ ਐਡ ਕੀਤੇ ਨੇ, ਇਹੀ ਫਿਲਹਾਲ ਅਵੇਲੇਬਲ ਨੇ। ਇਹਨਾਂ ਵਿੱਚੋਂ ਅਗਰ ਤੁਸੀਂ ਕੋਈ ਬਾਈ ਕਰਨਾ ਹੈ ਸੂਟ, ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਸ਼ਿਪਿੰਗ ਚਾਰਜਸ ਫ੍ਰੀ ਹੈ, ਕੋਈ ਵੀ ਐਕਸਟਰਾ ਚਾਰਜਸ ਫਿਲਹਾਲ ਅੱਜ ਦੀ ਵੀਡੀਓ ਵਾਲੇ ਸੂਟਾਂ 'ਤੇ ਨਹੀਂ ਲੱਗੇਗਾ। ਮੋਸਟਲੀ ਸਭ 'ਤੇ ਫ੍ਰੀ ਸ਼ਿਪਿੰਗ ਚਾਰਜਸ ਹੀ ਹੈ, All over India free shipping charges ਹੈ। ਤੇ ਹੋਰ ਮੰਗਵਾਉਣਾ ਚਾਹੁੰਦੇ ਹੋ ਤਾਂ ਡਿਪੈਂਡ ਕਰਦਾ ਤੁਸੀਂ ਕਿੱਥੇ ਮੰਗਵਾ ਰਹੇ ਹੋ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.